ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ 5 ਦਸੰਬਰ ਤੋਂ ਲੈ ਕੇ 10 ਦਸੰਬਰ ਦੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਰਦ ਰੁੱਤ ਦਾ ਪਹਿਲਾ ਮੀਂਹ ਜੋ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਹਦੇ ਬਾਰੇ ਮੌਸਮ ਵਿਭਾਗ ਨੇ ਵੀ ਇੱਕ ਹਲਕੀ ਦਰਮਿਆਨੀ ਪੁਸ਼ਟੀ ਕੀਤੀ ਹੈ, ਪਰ ਬਹੁਤੀ ਕੋਈ ਵੱਡੀ ਸੂਚਨਾ ਜਾਰੀ ਨਹੀਂ ਹੋਈ। ਪਰ ਜਿਸ ਤਰੀਕੇ ਨਾਲ ਅਸੀਂ ਅਨੁਮਾਨ ਲਗਾ ਰਹੇ ਹਾਂ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ, ਉਹ ਜਾਣਕਾਰੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਗੱਲ ਕੀਤੀ ਜਾਵੇ ਸਿਸਟਮ ਦੀ ਤਾਂ 5 ਤਰੀਕ ਤੋਂ ਲੈ ਕੇ 6 ਤਰੀਕ ਤੱਕ ਮੌਸਮ ਠੀਕ ਹੈ। ਸੈਟਲਾਈਟ ਇਮੇਜ ਵੀ ਦੇਖ ਰਹੇ ਹੋ ਕਿ ਮੌਸਮ ਸਾਫ਼ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਪਹੁੰਚ ਰਹੇ ਨੇ ਤੇ ਪੱਛਮੀ ਖੇਤਰਾਂ ਵਿੱਚ ਵੀ ਸਿਸਟਮ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਅਸਰ ਪੰਜਾਬ ਦੇ ਵਿੱਚ 7 ਤਰੀਕ ਤੋਂ ਦੇਖਣ ਨੂੰ ਮਿਲੇਗਾ। ਫਿਲਹਾਲ ਹਵਾਵਾਂ ਦਾ ਰੁੱਖ ਪੱਛਮ ਦਿਸ਼ਾ ਤੋਂ ਲਗਾਤਾਰ ਚੱਲ ਰਿਹਾ, ਹਵਾ ਦੀ ਗਤੀ ਤੇਜ਼ ਹੈ। ਹਵਾ ਦੀ ਗਤੀ ਲਗਭਗ 15 ਤੋਂ 20 ਕਿਲੋਮੀਟਰ ਪ੍ਰਤੀ ਘੰਟਾ ਵੀ ਪਹੁੰਚ ਚੁੱਕੀ ਹੈ। ਇਹ ਉਦੋਂ ਹੀ ਹੁੰਦਾ ਹੈ ਜਦੋਂ ਐਂਟੀ ਸਾਈਕਲੋਨ ਸਿਸਟਮ ਬਣਨਾ ਹੁੰਦਾ ਹੈ, ਕਿਉਂਕਿ ਐਂਟੀ ਸਾਈਕਲੋਨ ਸਿਸਟਮ ਉਹ ਹੁੰਦਾ ਜਦੋਂ ਘੜੀ ਆਪਾਂ ਗੱਲ ਕਰੀਏ ਤਾਂ ਘੜੀ ਦੀ ਘੁੰਮਣ ਦੀ ਗਤੀ ਇਸ ਤਰੀਕੇ ਨਾਲ ਹੁੰਦੀ ਹੈ, ਇਸ ਤਰੀਕੇ ਨਾਲ ਘੜੀ ਘੁੰਮਦੀ ਹੈ, ਪਰ ਐਂਟੀ ਸਾਈਕਲੋਨ ਜਿਹੜਾ ਸਿਸਟਮ ਹੁੰਦਾ ਹੈ ਉਲਟਾ ਘੁੰਮਦਾ ਹੁੰਦਾ ਹੈ ਹਮੇਸ਼ਾ, ਅਤੇ ਇਸਦੀ ਜਿਹੜੀ ਘੁੰਮਣ ਦੀ ਤਰੀਕਾ ਇਸ ਤਰੀਕੇ ਨਾਲ ਹੁੰਦਾ, ਉਹ ਇਸ ਤਰੀਕੇ ਨਾਲ ਘੁੰਮਦਾ ਅਤੇ ਉਹ ਸਾਈਕਲੋਨ ਪੰਜਾਬ ਦੇ ਵਿੱਚ ਇਸੇ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇਵੇਗਾ। 7 ਤਰੀਕ ਤੋਂ ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਦੀ ਵਾਪਸੀ ਹੋ ਰਹੀ ਹੈ। ਪੂਰਬੀ ਹਵਾਵਾਂ ਜੋ ਕਿ ਬੰਗਾਲ ਦੀ ਖਾੜੀ ਤੋਂ ਅਤੇ ਦੱਖਣ ਪੰਜਾਬ ਤੋਂ, ਦੱਖਣ ਭਾਰਤ ਤੋਂ ਆਪਣੇ ਨਾਲ ਨਮੀ ਲੈ ਕੇ ਆਉਂਦੀਆਂ ਨੇ ਅਤੇ ਇਸ ਨਮੀ ਦੇ ਸਦਕਾ ਹੀ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਸਾਨੂੰ ਅਕਸਰ ਦੇਖਣ ਨੂੰ ਮਿਲਦੀਆਂ ਨੇ। ਗੱਲ ਕੀਤੀ ਜਾਵੇ ਤਾਂ 7 ਤਰੀਕ ਤੋਂ ਬਾਅਦ ਸਾਨੂੰ ਲਗਾਤਾਰ ਬੱਦਲਵਾਈ ਦਾ ਦੌਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੀਂਹ ਦੀ ਗਤੀਵਿਧੀ ਸ਼ਾਮ 7 ਤਰੀਕ ਤੋਂ ਲੈ ਕੇ 9-10 ਤਰੀਕ ਤੱਕ ਬਣੀ ਰਹੇਗੀ, ਜਿਹਦੇ ਵਿੱਚ 8 ਤਰੀਕ ਬਹੁਤ ਮਹੱਤਵਪੂਰਨ ਹੈ। 9 ਅਤੇ 10 ਤਰੀਕ ਮੇਨ ਜਿਹੜਾ ਇਸ ਦਾ ਰਹੇਗਾ ਉਹ 8 ਤਰੀਕ ਅਤੇ 9 ਤਰੀਕ ਨੂੰ ਰਹੇਗਾ। ਅਤੇ ਇਸ ਦੇ ਵਿੱਚ ਕੀ ਹੋਵੇਗਾ, ਪਹਾੜੀ ਖੇਤਰਾਂ ਤੋਂ ਲਗਾਤਾਰ ਜਿਹੜਾ ਹੁਣ ਸਿਸਟਮ ਬਣ ਰਹੇ ਨੇ, ਜਦੋਂ ਐਂਟੀ ਸਾਈਕਲੋਨ ਘੁੰਮਦਾ ਹੈ ਤਾਂ ਸਿਸਟਮ ਇਸ ਤਰੀਕੇ ਨਾਲ ਜਾ ਕੇ ਇਸ ਤਰੀਕੇ ਨਾਲ ਪਹਾੜੀ ਖੇਤਰਾਂ ਵਿੱਚੋਂ ਹੁੰਦਾ ਹੋਇਆ ਪੰਜਾਬ ਦੇ ਵਿੱਚੋਂ ਐਂਟਰ ਕਰਦਾ ਹੈ ਅਤੇ ਇਸ ਤਰੀਕੇ ਨਾਲ ਗਤੀਵਿਧੀਆਂ ਹੁੰਦੀਆਂ ਨੇ, ਜਿਹਦੇ ਵਿੱਚ ਇਹ ਘੁੰਮ ਕੇ ਪੰਜਾਬ ਦੇ ਪਹਿਲਾਂ ਤਾਂ ਪੱਛਮੀ ਹਿੱਸੇ, ਜਿਹੜੇ ਕਿ ਪੱਛਮੀ ਹਿੱਸੇ ਫਾਜ਼ਿਲਕਾ, ਫਿਰੋਜ਼ਪੁਰ, ਨਵਾਂ ਸ਼ਹਿਰ, ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਇਹਨਾਂ ਇਲਾਕਿਆਂ ਨੂੰ ਕਵਰ ਕਰੇਗਾ। ਫਿਰ ਇਹ ਮੱਧ ਪੰਜਾਬ ਵਿੱਚ ਕਪੂਰਥਲਾ, ਜਲੰਧਰ, ਲੁਧਿਆਣਾ ਦੇ ਨਾਲ ਲੱਗਦਾ ਮੋਗੇ ਦਾ ਹਿੱਸਾ। ਫਿਰ ਇਹ ਪੂਰਬੀ ਹਿੱਸੇ ਦੇ ਵਿੱਚ ਖਾਸ ਤੌਰ 'ਤੇ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਤੋਂ ਅੱਗੇ ਲੰਘ ਜਾਈਏ, ਪਠਾਨਕੋਟ ਤੋਂ ਅੱਗੇ ਲੰਘ ਜਾਈਏ ਤਾਂ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਖੇਤਰਾਂ ਨੂੰ ਵੀ ਕਵਰ ਕਰ ਜਾਵੇਗਾ। ਇਸ ਦਾ ਸਭ ਤੋਂ ਘੱਟ ਅਸਰ ਸਾਨੂੰ ਪਹਾੜੀ ਖੇਤਰਾਂ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਦੱਖਣੀ ਖੇਤਰਾਂ ਵਿੱਚ ਦੇਖਣ ਨੂੰ ਮਿਲੇਗਾ। ਦੱਖਣੀ ਖੇਤਰ ਦੇ ਵਿੱਚ ਮਾਨਸਾ, ਸੰਗਰੂਰ, ਪਟਿਆਲਾ, ਜਿਹੜੀ ਇਹ ਬੈਲਟ ਹੈ, ਇਹਦੇ ਵਿੱਚ ਇਸ ਦਾ ਅਸਰ ਘੱਟ ਦੇਖਣ ਨੂੰ ਮਿਲੇਗਾ। ਸਾਨੂੰ ਉੱਤਰੀ ਪੰਜਾਬ ਦੇ ਵਿੱਚ ਅਤੇ ਪੱਛਮੀ ਜਾਂ ਫਿਰ ਉੱਤਰੀ ਪੱਛਮੀ ਜਾਂ ਉੱਤਰ ਪੂਰਬੀ ਹਿੱਸਿਆਂ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਚਾਰ ਕੁ ਜ਼ਿਲ੍ਹੇ ਮੇਨ ਨੇ: ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਅਤੇ ਇਹਨਾਂ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ। ਮੀਂਹ ਦੀ ਗਤੀਵਿਧੀ ਦੇ ਬਾਰੇ ਅਗਰ ਗੱਲ ਕੀਤੀ ਜਾਵੇ, ਮੌਸਮ ਵਿਭਾਗ ਦਾ ਅਲਰਟ ਦੇਖ ਲੈਂਦੇ ਹਾਂ।
ਮੌਸਮ ਵਿਭਾਗ ਦੇ ਤਾਜ਼ਾ ਅਲਰਟ ਦੇ ਮੁਤਾਬਕ 8 ਤਰੀਕ ਨੂੰ ਆਈਸੋਲੇਟਡ ਮੌਸਮ ਦੀ ਸੰਭਾਵਨਾ ਵਿਅਕਤ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ 8 ਤਰੀਕ ਨੂੰ ਮੌਸਮ ਦੇ ਵਿੱਚ ਆਈਸੋਲੇਟਡ ਮੌਸਮ ਦੱਸਿਆ ਗਿਆ। ਇਹਦੇ ਵਿੱਚ ਫਿਲਹਾਲ ਧੁੰਦ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇਣਗੇ, ਕਿਉਂਕਿ ਜਦੋਂ ਵੀ ਪੂਰਬੀ ਹਵਾ ਪੰਜਾਬ ਵਿੱਚ ਐਂਟਰ ਕਰਦੀ ਹੈ ਤਾਂ ਦੱਖਣ ਤੋਂ ਹਵਾ ਲੈ ਕੇ ਜਾਂ ਬੰਗਾਲ ਦੀ ਖਾੜੀ ਤੋਂ ਹਵਾ ਲੈ ਕੇ ਆਉਂਦੀ ਹੈ, ਤਾਂ ਉਸ ਦੇ ਵਿੱਚ ਨਮੀ ਹੁੰਦੀ ਹੈ ਅਤੇ ਨਮੀ ਦੇ ਨਾਲ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ, ਤੇਜ਼ ਹਨੇਰੀਆਂ ਅਤੇ ਜਾਂ ਫਿਰ ਧੁੰਦ ਦੇ ਹਾਲਾਤ ਸਾਨੂੰ ਅਕਸਰ ਦੇਖਣ ਨੂੰ ਮਿਲਦੇ ਨੇ, ਜਿਹਦੇ ਬਾਰੇ 8 ਤਰੀਕ ਦੀ ਚੇਤਾਵਨੀ ਜਾਰੀ ਹੋ ਚੁੱਕੀ ਹੈ। 9 ਅਤੇ 10 ਦੀ ਹਜੇ ਡਰਾਈ ਦੱਸਿਆ ਗਿਆ ਮੌਸਮ, ਕਿਉਂਕਿ ਹਜੇ 3 ਕੁ ਦਿਨ ਪਏ ਨੇ। ਇਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਜਿਹੜੀ ਆਉਂਦੀ ਵੀਡੀਓ ਵਿੱਚ ਦੇ ਦੇਵਾਂਗੇ। ਉਦੋਂ ਤੱਕ ਤੁਹਾਨੂੰ ਜਾਣਕਾਰੀ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਇਸੇ ਕਰਕੇ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਵੈਦਰ ਬਾਏ Saminder ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਪੁੱਜਦੀ ਰਹੇ, ਜਾਣਕਾਰੀ ਲੈ ਕੇ ਤੁਸੀਂ ਲਾਹੇਵੰਦ ਹੋ ਸਕੋ। ਬਣੇ ਰਹੋ ਚੈਨਲ ਵੈਦਰ ਬਾਏ Saminder ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਨਵੀਂ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ ਜਲਦ ਹਾਜ਼ਰ ਹੁੰਦੇ ਹਾਂ।